ਸੁਦੇਵ ਜੀ ਕਿਹੜਾ ਘਰ ਵਾ ਤੇ ਘਰਜ ਕੌਣ ਕੋਣ ਘਰਜ ਕੌਣ ਕੋਣ ਸਰ ਮੇਰਾ ਨਾਮ ਸੁਖਦੇਵ ਸਿੰਘ ਘਰ ਦੇ ਵਿੱਚ ਮੇਰੀ ਪਤਨੀ ਹੈ ਹਰਜਿੰਦਰ ਕੌਰ ਇੱਕ ਮੇਰੀ ਨੂੰਹ ਹੈ ਉਹਦਾ ਨਾਮ ਹੈਗਾ ਇਹ ਆਪਣਾ ਵਰਿੰਦਰ ਕੌਰ ਇੱਕ ਮੇਰੀ ਪੋਤੀ ਹੈ ਕੋਈ ਸਾਲ ਕ ਦੀ ਅਸੀਂ ਚਾਰੇ ਜੀ ਕਰਨ ਨੇ ਅੱਛਾ ਜੀ ਸਰ ਆਪਾਂ ਫੁਲਕਾ ਛੱਕੇ ਤੇ ਅੰਦਰ ਆਪਣੇ ਲੰਮੇ ਪੈ ਗਏ ਆ ਅੱਛਾ ਜੀ ਕਿ ਬਾਹਰ ਬਲਾਸਟ ਦੀ ਆਵਾਜ਼ ਆਈ ਹੈ ਬੜਾ ਤਗੜਾ ਧਮਾਕਾ ਹੋਇਆ ਅਸੀਂ ਗੇਟ ਖੋਲ ਕੇ ਵੇਖਿਆ ਡੇ ਗੇਟ ਦੇ ਅੰਦਰ ਵੀ ਸਾਰਾ ਛੀਛੇ ਟੁੱਟ ਗਏ ਨੇ ਸਾਰਾ ਕੁਝ ਹੋ ਗਿਆ ਜੀ ਤੇ ਅਸੀਂ ਬਾਹਰ ਨਿਕਲੇ ਆ ਕਿੰਨੇ ਵਜੇ ਦੀ ਘਟਨਾ ਵਾ ਤੇ ਸਰ ਇਹ ਮੈਂ ਨਹੀਂ ਦੱਸ ਸਕਦਾ ਕੁਝ ਵੀ ਕਾ ਮੇਰੇ ਮੇਰੀ ਨੂੰਹ ਵੇਖਣ ਲਈ ਸੀ ਸ਼ਾਇਦ ਉਹਦੇ ਕਹਿਣ ਮਤ 7 ਵਜੇ ਕੇ ਕੁਛ ਮਿਲਦਾ ਟਾਈਮ ਇਹ ਕਿਉਂ ਇਹ ਘਟਨਾ ਵਾਪਰੀ ਕੋਈ ਅੰਦਾਜ਼ਾ ਹੈ ਕਿਸੇ ਨਾਲ ਲਾਹਤ ਦਾ ਕੋਈ ਸਰ ਮੈਂ ਮੇਰਾ ਕਪੀਦਾ ਹੈ ਪੰਜਾਬ ਪੁਲਿਸ ਦਾ ਵੰਧਾਰ ਡਿਊਟੀ ਹੈ ਦੀ ਉਹਦਾ ਕਹੇ ਦੇ ਨਾਲ ਕੋਈ ਇਹੋ ਜਿਹਾ ਕੋਈ ਝਗੜਾ ਚੱਲਦਾ ਸੀ ਉਹਦੇ ਕਰਕੇ ਮੇਰੇ ਘਰ ਹੋ ਰਿਆ ਉੱਪਰ ਵੀ ਜਾਂਦੇ ਰੇਂਦਾ ਨਹੀਂ ਰੇਂਦਾ ਜੀ ਉਹਦਾ ਘਰ ਆ ਪੈਂਦਾ ਜੀ ਲਾਗੇ ਹਾ ਉਹ ਅਮਰਥਾ ਚਲ ਗਏ ਨੇ ਉਹਦੇ ਕਰਕੇ ਮੇਰੇ ਤੇ ਕੈ ਕਹੋਂ ਡਿਆ ਜਦੋਂ ਕਿ ਮੇਰਾ ਉਹਦਾ ਕੋਈ ਲੈਣ ਨਹੀਂ ਦੇਣ ਨਹੀਂ ਉਹ ਮੇਰੇ ਤੋਂ ਵੱਖ ਰਹਿਂਦਾ ਏ ਮੇਰਾ ਨਾ ਕੋਈ ਬੋਲ ਨਹੀਂ ਕੁਛ ਨਹੀਂ ਜਦੋਂ ਆਵਾਜ਼ ਆ ਕਿੰਨੀ ਵਾਰ ਸੀ ਸਾਥ ਕਿਹ ਅੰਦਾਜ਼ ਆਦਾ ਉਹ ਲਾਈ ਸਕਦਾ ਨਾ ਇਤੋਂ ਸਾਰੀ ਕੋਠੀ ਦੇ ਸੀਛੇ ਟੁੱਟ ਗਏ ਨੇ ਸਾਰ ਗੁੱਟੜ ਇਤੋਂ ਹਵਾਜ ਜਾਂਦਾ ਹੈ ਤੁਹਾਨੂੰ ਇਲਾਜ ਸਕਦੇ ਪੁਲਿਸ ਵੀ ਮੌਕੇ ਤੇ ਆਈ ਕੀ ਕਰਕੇ ਪੁਲਿਸ ਮੌਕੇ ਤੇ ਆਈ ਹੈ ਜੀ ਤੇ ਉਹ ਸਾਡਾ ਡੀਵੀਆਰ ਜਿਹੜਾ ਕੈਮਰੇ ਵਾਲਾ ਉਹ ਚੁੱਕ ਕੇ ਲਾ ਗਏ ਨੇ ਬਿਨਾਂ ਪੁੱਛੇ ਤੋਂ ਪਤਾ ਨਹੀਂ ਕਿਉਂ ਲਾ ਗਏ ਨੇ ਇਹ ਮੈਂ ਨਹੀਂ ਕੁਝ ਕਹਿ ਸਕਦਾ ਬੀਬੋ ਇਹ ਬਲਾਸਟ ਹੋਇਆ ਘਰ ਦੇ ਅੰਦਰ ਦੇ ਸ਼ੀਸ਼ੇ ਸਾਰੇ ਟੁੱਟ ਗਏ ਕੋਈ ਜਾਣੀ ਨੁਕਸਾਨ ਸਰ ਕੋਈ ਆਹ ਦੇਖੋ ਜਾਲੀ ਟੁੱਟ ਗਈ ਐ ਐਂਗਲ ਟੁੱਟ ਗਿਆ ਸ਼ੀਸ਼ੇ ਦੇ ਇੱਕ ਇੱਕ ਪਾਸੇ ਕਰੋ ਤੁਸੀਂ ਕੋਈ ਜਾਣੀ ਨੁਕਸਾਨ ਨਹੀਂ ਜਾਣੀ ਨੁਕਸਾਨ ਕੋਈ ਨਹੀਂ ਇਹ ਬਚਾ ਲਿਆ ਪਹਿਲਾਂ ਉਹ ਕੈਮਰਾ ਟੁੱਟ ਗਿਆ ਜੀ ਉਹ ਇੱਕ ਕਿੱਥੇ ਨੇ ਕੈਮਰਾ